ਦੇਖੋ, ਅਸੀਂ ਵਿਰੋਧ ਇਸ ਕਰਕੇ ਕਰ ਰਹੇ ਹਾਂ ਬੀਜੇਪੀ ਦਾ ਕਿਉਂਕਿ ਬੀਜੇਪੀ ਕਰੋਨਾ ਦੇ ਸਮੇਂ ਇੱਕ ਨਿਊ ਐਜੂਕੇਸ਼ਨ ਪਾਲਿਸੀ ਲੈ ਕੇ ਆਈ ਆ, ਜਿਹਦੇ ਤਹਿਤ ਉਹਨਾਂ ਨੇ ਸਾਤੋਂ ਜਿਹੜਾ ਸਿੱਖਿਆ ਦਾ ਅਧਿਕਾਰ ਹੈ ਉਹ ਸਾਰਾ ਖੋਹ ਲਿਆ ਗਿਆ ਹੈ। ਪਰ ਜਿਹੜੇ ਸਾਡੀ ਸਿੱਖਿਆ ਆ ਉਹ ਵੀ ਜਿਹੜੀ ਹੈ ਕਾਰਪੋਰੇਟ ਘਰਾਣੇ ਦੇ ਹੱਥਾਂ ਵਿੱਚ ਦੇਤੀ, ਤਾਂ ਜੋ ਜਿਹੜੇ ਦਲਿਤ, ਗਰੀਬ, ਮਜ਼ਦੂਰ ਦੇ ਬੱਚੇ ਨੇ ਉਹ ਨਾ ਪੜ੍ਹ ਸਕਣ। ਸਾਡੇ ਸਿੱਖ ਇਤਿਹਾਸ ਨਾਲ, ਮੁਗਲ ਇਤਿਹਾਸ ਨਾਲ ਬਹੁਤ ਛੇੜਛਾੜ ਕੀਤੀ ਗਈ ਆ ਤੇ ਸਾਡੇ ਜਿਹੜੇ ਹਿਸਟਰੀਆਂ ਦੇ ਬੁੱਕਾਂ ਦੇ ਵਿੱਚ ਮੁਗਲ ਇਤਿਹਾਸ ਲਿਖਿਆ ਜਾਂਦਾ ਸੀ, ਉਹ ਉਹ ਵੀ ਸਾਰਾ ਖਤਮ ਕਰ ਦਿੱਤਾ। ਮੁਗਲ ਇਤਿਹਾਸ ਦੇ ਖਤਮ ਹੋਣ ਦੇ ਨਾਲ ਨਾਲ ਜਿਹੜੀਆਂ ਸਾਡੇ ਸਿੱਖਾਂ ਦੀਆਂ ਸਟਰਗਲਾਂ ਹੋਈਆਂ, ਅਸੀਂ ਕਿਵੇਂ ਯੁੱਧ ਦੇ ਵਿੱਚ ਅਸੀਂ ਆਪਣੀ ਰਣਨੀਤੀ ਕਿਵੇਂ ਬਣਾਉਣੀ ਆ, ਉਹ ਆਟੋਮੈਟਿਕਲੀ ਜਿਹੜੀ ਆ ਉਹ ਖਤਮ ਕਰ ਦਿੱਤੀ ਆ। ਸਿੱਖ ਇਤਿਹਾਸ ਨੂੰ ਬੜੀ ਬੁਰੀ ਤਰ੍ਹਾਂ ਪੇਸ਼ ਕੀਤਾ ਗਿਆ ਆ, ਜਿਹਦੇ ਵਿੱਚ ਹੈ ਜਿਹੜੀ ਇਹ ਇੱਕ ਮਤਲਬ ਕਿ ਮਾਨਸਿਕ ਤੌਰ ਤੇ, ਮਤਲਬ ਕਿ ਮਿੱਥਿਕ ਇਤਿਹਾਸ ਦੇ ਤੌਰ ਰੂਪ ਵਿੱਚ ਇਹਨੂੰ ਪੇਸ਼ ਕੀਤਾ ਗਿਆ ਆ। ਇਸ ਕਰਕੇ ਜਿਹੜੀ ਸਾਡੀ ਨਿਊ ਐਜੂਕੇਸ਼ਨ ਪਾਲਿਸੀ ਆ ਉਹ ਬਹੁਤ ਘਾਤਕ ਸਿੱਧ ਹੈ ਸਾਡੇ ਵਿਦਿਆਰਥੀ ਵਰਗ ਦੇ ਲਈ। ਇਸ ਕਰਕੇ ਅਸੀਂ ਇਹਦਾ ਬੀਜੇਪੀ ਦਾ ਵਿਰੋਧ ਕਰਨਾ ਚਾਹੁੰਦੇ ਹਾਂ।
ਲੰਮੇ ਸਮੇਂ ਤੋਂ ਵੇਖ ਰਹੇ ਹਾਂਗੇ, ਇੱਥੇ ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਬਲਾਤਕਾਰ, ਨਿੱਕੀ ਬੱਚੀ ਤੋਂ ਲੈ ਕੇ ਤਿੰਨ ਮਹੀਨਿਆਂ ਦੀ ਬੱਚੀ ਤੋਂ ਲੈ ਕੇ ਸੱਤਰ ਸਾਲਾਂ ਦੀ ਬਜ਼ੁਰਗ ਔਰਤ ਨਾਲ ਇੱਥੇ ਬਲਾਤਕਾਰ ਹੋ ਜਾਂਦਾਗਾ। ਮੰਦਿਰ ਦੇ ਵਿੱਚ ਅੱਠ ਸਾਲਾ ਆਸਿਫਾ ਨਾਂ ਦੀ ਕੁੜੀ ਨਾਲ ਰੇਪ ਹੋ ਜਾਂਦਾਗਾ। ਬੱਚਿਆਂ ਨੂੰ, ਸੰਘਰਸ਼ ਕਰਦਿਆਂ ਨੂੰ, ਆਪ ਆਪਦੇ ਹੱਕ ਮੰਗਣ ਲੱਗਿਆਂ ਨੂੰ ਚਰਾ- ਉੱਥੇ ਜਿਹੜਾ ਘੜੀ- ਘੜੀਸਿਆ ਜਾਂਦਾ, ਦੂਜੇ ਪਾਸੇ ਜਿਹੜਾ ਸੰਸਦ ਦਾ ਜਿਹੜਾ ਉਦਘਾਟਨ ਕਰਨ ਲੱਗੇ ਹੁੰਦੇ ਹੈਗੇ। ਸਰਕਾਰ ਦਾ ਇਹ ਨਾਰਾ ਜਿਹੜਾ ਮਿੱਟੀ ਘੱਟੇ ਉੜਿਆਗਾ, ਕਿਉਂਕਿ ਇਹ ਅਸੀਂ ਪਹਿਲਵਾਨ ਕੁੜੀਆਂ ਦੇ ਜਿਹੜਾ ਅੰਦੋਲਨ ਚੱਲਿਆਗਾ, ਉਹ ਤੋਂ ਜਿਹੜਾ ਜੱਗ ਜ਼ਾਹਰ ਹੋ ਜਾਂਦਾਗਾ। ਜੇ ਉਹ ਕੁੜੀਆਂ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਆਪਣੀ ਪਹਿਲਵਾਨੀ ਦੀ ਜਿਹੜੀ ਅਜ਼ਮਾਇਸ਼ ਕਰਕੇ ਭਾਰਤ ਨੂੰ, ਭਾਰਤ ਦਾ ਨਾਂ ਹੈ ਜਿਹੜਾ ਉੱਚਾ ਕਰਨ ਲੱਗੀਆਂ ਹੋਈਆਂ ਨੇਗੀਆਂ, ਜੇ ਉਹਨਾਂ ਨਾਲ ਛੇੜਛਾੜ ਦੀ ਘਟਨਾ ਵਾਪਰਦੀ ਹੈਗੀ ਤਾਂ ਉਹ ਜੇ ਉਹਨੂੰ ਮੱਦੇਨਜ਼ਰ ਰੱਖਦੇ ਆਂਗਾ ਤਾਂ ਜਿਹੜਾ ਇਹਨਾਂ ਦਾ ਨਾਰਾ ਉਹ ਫੇਲ ਹੈਗਾ।
ਸਾਡੇ ਨਾਲ ਇਸ ਧਰਨੇ ਦੇ ਵਿੱਚ ਵਿਦਿਆਰਥੀ ਵੀ ਪਹੁੰਚੇ ਹੋਏ ਆ। ਕਿਸਾਨਾਂ ਵੱਲੋਂ ਮੰਨਿਆ ਜਾ ਸਕਦਾ ਕਿ ਕਿਸਾਨਾਂ ਦੇ ਲਈ ਖੇਤੀ ਕਾਨੂੰਨ ਲੈ ਕੇ ਆਂਦੇ ਤਾਂ ਕਿਸਾਨ ਵਿਰੋਧ ਕਰ ਰਿਹਾ, ਮਜ਼ਦੂਰਾਂ ਦੇ ਲਈ ਲੇਬਰ ਕੋਡ ਲੈ ਕੇ ਆਂਦੇ, ਇਸ ਕਰਕੇ ਮਜ਼ਦੂਰ ਵਿਰੋਧ ਕਰ ਰਿਹਾ। ਤੁਸੀਂ ਵਿਦਿਆਰਥੀ ਹੋ, ਇੰਨੀ ਗਰਮੀ ਦੇ ਵਿੱਚ, ਕਿਉਂਕਿ ਇਸ ਟਾਈਮ ਪੇਪਰਾਂ ਦਾ ਸਮਾਂ, ਤੁਸੀਂ ਵੀ ਇਹਨਾਂ ਨਾਲ ਵਿਰੋਧ ਕਰ ਰਹੇ ਹੋ, ਕੀ ਕਾਰਨ ਆ?
ਦੇਖੋ, ਅਸੀਂ ਵਿਰੋਧ ਇਸ ਕਰਕੇ ਕਰ ਰਹੇ ਹਾਂ ਬੀਜੇਪੀ ਦਾ ਕਿਉਂਕਿ ਬੀਜੇਪੀ ਕਰੋਨਾ ਦੇ ਸਮੇਂ ਇੱਕ ਨਿਊ ਐਜੂਕੇਸ਼ਨ ਪਾਲਿਸੀ ਲੈ ਕੇ ਆਈ ਆ, ਜਿਹਦੇ ਤਹਿਤ ਉਹਨਾਂ ਨੇ ਸਾਤੋਂ ਜਿਹੜਾ ਸਿੱਖਿਆ ਦਾ ਅਧਿਕਾਰ ਹੈ ਉਹ ਸਾਰਾ ਖੋਹ ਲਿਆ ਗਿਆ ਹੈ। ਜਿਵੇਂ ਮ- ਅਗਨੀਵੀਰ ਭਰਤੀ ਹੈ ਜਿਹੜੀ ਉਹ ਪ੍ਰਾਈਵੇਟ ਦੇ ਹੱਥਾਂ ਵਿੱਚ ਦੇਤੀ ਆ, ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਕਿਸਾਨਾਂ ਦੀ ਜ਼ਮੀਨਾਂ ਉਹ ਦੇਤੀਆਂ, ਪਰ ਜਿਹੜੇ ਸਾਡੀ ਸਿੱਖਿਆ ਆ ਉਹ ਵੀ ਜਿਹੜੀ ਹੈ ਕਾਰਪੋਰੇਟ ਘਰਾਣੇ ਦੇ ਹੱਥਾਂ ਵਿੱਚ ਦੇਤੀ, ਤਾਂ ਜੋ ਜਿਹੜੇ ਦਲਿਤ, ਗਰੀਬ, ਮਜ਼ਦੂਰ ਦੇ ਬੱਚੇ ਨੇ ਉਹ ਨਾ ਪੜ੍ਹ ਸਕਣ। ਸਾਡੀਆਂ ਫੀਸਾਂ ਦੇ ਵਿੱਚ ਵੀ ਜਿਹੜਾ ਬਹੁਤ ਵਾਧਾ ਕੀਤਾ ਗਿਆ ਆ। ਸਾਡੇ ਸਿੱਖ ਇਤਿਹਾਸ ਨਾਲ, ਮੁਗਲ ਇਤਿਹਾਸ ਨਾਲ ਬਹੁਤ ਛੇੜਛਾੜ ਕੀਤੀ ਗਈ ਆ ਤੇ ਸਾਡੇ ਜਿਹੜੇ ਹਿਸਟਰੀਆਂ ਦੇ ਬੁੱਕਾਂ ਦੇ ਵਿੱਚ ਮੁਗਲ ਇਤਿਹਾਸ ਲਿਖਿਆ ਜਾਂਦਾ ਸੀ, ਉਹ ਉਹ ਵੀ ਸਾਰਾ ਖਤਮ ਕਰ ਦਿੱਤਾ। ਮੁਗਲ ਇਤਿਹਾਸ ਦੇ ਖਤਮ ਹੋਣ ਦੇ ਨਾਲ ਨਾਲ ਜਿਹੜੀਆਂ ਸਾਡੇ ਸਿੱਖਾਂ ਦੀਆਂ ਸਟਰਗਲਾਂ ਹੋਈਆਂ, ਅਸੀਂ ਕਿਵੇਂ ਯੁੱਧ ਦੇ ਵਿੱਚ ਅਸੀਂ ਆਪਣੀ ਰਣਨੀਤੀ ਕਿਵੇਂ ਬਣਾਉਣੀ ਆ, ਉਹ ਆਟੋਮੈਟਿਕਲੀ ਜਿਹੜੀ ਆ ਉਹ ਖਤਮ ਕਰ ਦਿੱਤੀ ਆ। ਐਨਟੀਆਰਸੀ ਦੇ ਬੁੱਕਾਂ ਦੇ ਵਿੱਚ ਜਿਹੜਾ ਇਹ ਛਪ ਕੇ ਸਾਡੇ ਸਿੱਖ ਇਤਿਹਾਸ ਨੂੰ ਬੜੀ ਬੁਰੀ ਤਰ੍ਹਾਂ ਪੇਸ਼ ਕੀਤਾ ਗਿਆ ਆ, ਜਿਹਦੇ ਵਿੱਚ ਹੈ ਜਿਹੜੀ ਇਹ ਇੱਕ ਮਤਲਬ ਕਿ ਮਾਨਸਿਕ ਤੌਰ ਤੇ, ਮਤਲਬ ਕਿ ਮਿੱਥਿਕ ਇਤਿਹਾਸ ਦੇ ਤੌਰ ਰੂਪ ਵਿੱਚ ਇਹਨੂੰ ਪੇਸ਼ ਕੀਤਾ ਗਿਆ ਆ। ਇਸ ਕਰਕੇ ਜਿਹੜੀ ਸਾਡੀ ਨਿਊ ਐਜੂਕੇਸ਼ਨ ਪਾਲਿਸੀ ਆ, ਉਹ ਬਹੁਤ ਘਾਤਕ ਸਿੱਧ ਹੈ ਸਾਡੇ ਵਿਦਿਆਰਥੀ ਵਰਗ ਦੇ ਲਈ। ਇਸ ਕਰਕੇ ਅਸੀਂ ਇਹਦਾ ਬੀਜੇਪੀ ਦਾ ਵਿਰੋਧ ਕਰਨਾ ਚਾਹੁੰਦੇ ਹਾਂ।
ਸਰਕਾਰ ਦੇ ਵੱਲੋਂ, ਮੋਦੀ ਸਰਕਾਰ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਔਰਤਾਂ ਦੀ ਸੁਰੱਖਿਆ ਦੇ ਲਈ ਬੀਜੇਪੀ ਹੈ ਜਿਹੜੀ, ਭਾਰਤੀ ਜਨਤਾ ਪਾਰਟੀ ਹੈ, ਵਧੀਆ ਪ੍ਰਬੰਧ ਕਰ ਰਹੀ ਹੈ, ਪਰ ਤੁਸੀਂ ਅਹ, ਇੱਕ ਔਰਤ ਹੋਣ ਦੇ ਨਾਤੇ ਅੱਜ ਵਿਰੋਧ ਕਰ ਰਹੇ ਹੋ, ਕੀ ਕਾਰਨ ਦੇ?
ਜਿੱਦਾਂ ਤੁਸੀਂ ਸਵਾਲ ਵੀ ਕੀਤਾਗਾ, ਬੀਜੇਪੀ ਹੈ ਜਿਹੜੀ ਔਰਤਾਂ ਲਈ ਜਿਹੜੀ ਸੁਰੱਖਿਆ ਉਹ ਲਗਾਤਾਰ ਹੈ ਜਿਹੜੀ ਮੁਹੱਈਆ ਕਰ ਰਹੀ ਹੈ, ਪਰ ਜੋ ਗਰਾਊਂਡ ਲੈਵਲ ਤੇ ਹੈਗਾ ਗਾ, ਪਿਛਲੇ ਲੰਮੇ ਸਮੇਂ ਤੋਂ ਵੇਖ ਰਹੇ ਹੈਗੇ, ਇੱਥੇ ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਬਲਾਤਕਾਰ, ਨਿੱਕੀ ਬੱਚੀ ਤੋਂ ਲੈ ਕੇ ਤਿੰਨ ਮਹੀਨਿਆਂ ਦੀ ਬੱਚੀ ਤੋਂ ਲੈ ਕੇ ਸੱਤਰ ਸਾਲਾਂ ਦੀ ਬਜ਼ੁਰਗ ਔਰਤ ਨਾਲ ਇੱਥੇ ਬਲਾਤਕਾਰ ਹੋ ਜਾਂਦਾਗਾ। ਮੰਦਿਰ ਦੇ ਵਿੱਚ ਅੱਠ ਸਾਲਾ ਆਸਿਫਾ ਨਾਂ ਦੀ ਕੁੜੀ ਨਾਲ ਰੇਪ ਹੋ ਜਾਂਦਾਗਾ।
ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਹਰ ਇੱਕ ਨੂੰ ਆ ਜਿਹੜੀ ਇੱਕੋ ਜਿਹੀ ਐਜੂਕੇਸ਼ਨ ਦੇਣਾ ਚਾਹੁੰਦੇ ਆ, ਕੇਂਦਰ ਦੇ ਨਾਲ ਦੀ ਐਜੂਕੇਸ਼ਨ, ਪਰ ਤੁਸੀਂ ਕਿਉਂ ਵਿਰੋਧ ਕਰ ਰਹੇ ਹੋ?
ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ, ਜਿਹੜੀ ਸਾਡੀ ਰਾਜ ਸਰਕਾਰ ਤੇ ਕੇਂਦਰ ਸਰਕਾਰ ਦੇ ਜਿਹੜੇ ਪੰਜਾਬ ਤੇ ਭਾਰਤ ਦੇ ਜਿਹੜੇ ਮੁੱਦੇ ਨੇ, ਸਿੱਖਿਆ ਦੀਆਂ ਜਿਹੜੀਆਂ ਸਟਰਗਲਾਂ ਨੇ, ਇਹਨਾਂ ਦੀ ਭੂਗੋਲਿਕ ਸਥਿਤੀ ਹੈ ਉਹ ਜਿਹੜੀ ਪੰਜਾਬ ਦੀ ਅਲ- ਵੱਖਰੀ ਹੈ ਤੇ ਕੇਂਦਰ ਭਾਰਤ ਦੀ ਜਿਹੜੀ ਹੈ ਵੱਖਰੀ ਵੱਖਰੀ ਹੈ। ਇੱਥੇ ਜਿਹੜੇ ਪਾਣੀ ਦੇ ਮੁੱਦੇ ਵੱਖਰੇ ਨੇ ਤੇ ਇੱਥੇ ਦੇ ਲਈ ਲੋਕਾਂ ਦੀਆਂ ਮੰਗਾਂ ਨੇ ਉਹ ਵੀ ਵੱਖਰੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਪੰਜਾਬ ਦੀ ਸਿੱਖ ਹਿਸਟਰੀ ਆ, ਉਹ ਸਾਡੀ ਇੱਥੇ ਪੜ੍ਹਾਈ ਜਾਵੇ, ਨਾ ਕਿ ਜਿਹੜੇ ਸਾਵਰਕਰ ਨੇ ਉਹ ਸਾਡੀਆਂ ਸਿੱਖ ਹਿਸਟਰੀਆਂ ਦੇ ਵਿੱਚ ਜਿਹੜੀ ਸਾਵਰਕਰ ਨੂੰ ਉਹ ਲੈ ਕੇ ਆਉਣਾ ਚਾਹੁੰਦੀ ਹੈ। ਜਿਹੜੇ ਸਾਡੇ ਗੁਰੂ ਨਾਨਕ ਨੇ, ਗੁਰੂ ਗੋਬਿੰਦ ਪਾਤਸ਼ਾਹ ਨੇ, ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹਨਾਂ ਨੂੰ ਉਹ ਫੇਲ ਕਰਨਾ ਚਾਹੁੰਦੀ ਹੈ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਕਿ ਜਿਹੜੀ ਜਿਹੜੀ ਸਾਡੀ ਸਿੱਖਿਆ ਆ, ਉਹ ਜਿਹੜੀ ਸਾਡੀ ਸਿੱਖਿਆ ਹੈ ਉਹ ਰਾਜ ਸਰਕਾਰ ਦੇ ਹੱਥਾਂ ਵਿੱਚ ਹੋਵੇ, ਨਾ ਕਿ ਕੇਂਦਰ ਸਰਕਾਰ ਦੇ ਹੱਥਾਂ ਵਿੱਚ ਹੋਵੇ। ਸਾਡਾ ਜਿਹੜਾ ਭਾਰਤ ਪੰਜਾਬ ਦੇਸ਼ ਆ, ਉਹ ਭਿੰਨ ਭਿੰਨ ਦੇਸ਼ਾਂ ਦੇ ਵਿੱਚ ਭਿੰਨ ਭਿੰਨ ਪ੍ਰਕਾਰ ਦੇ ਲੋਕਾਂ ਦੇ ਨਾਲ ਮਿਲ ਕੇ ਬਣਿਆ ਹੋਇਆ ਆ। ਇਸ ਕਰਕੇ ਜਿਹੜੀ ਸਾਡੀ ਭਿੰਨਤਾ ਆ, ਉਹ ਇੱਕ ਚੰਗੀ ਹੈ ਭਿੰਨਤਾ ਆ। ਇਸ ਕਰਕੇ ਇੱਥੇ ਸਾਰੇ ਲੋਕ ਆਪਣੇ ਆਪਣੇ ਧਰਮਾਂ ਨੂੰ ਬਹੁਤ ਪਿਆਰ ਕਰਦੇ ਨੇ ਤੇ ਇਸ ਕਰਕੇ ਉਹ ਚਾਹੁੰਦੇ ਨੇ ਕਿ ਜਿਹੜੇ ਇਹਨਾਂ ਦੇ ਪੰਜਾਬ ਦੇ ਵਿੱਚ ਵਖਰੇਵਾਂ ਹੋਵੇ, ਤਾਂ ਜੋ ਇਹ ਆਪਣੀ ਤਾਨਾਸ਼ਾਹੀ ਹੈ ਜਿਹੜੀ ਉਹ ਕਾਇਮ ਕਰ ਸਕੇ।